ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਉਹਨਾਂ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਡਰੱਗਸ ਦਾ ਬਹੁਤ ਵੱਡਾ ਰੈਕਡ ਜਿਹੜਾ ਉਹ ਹੱਥ ਲੱਗਿਆ ਹੈ ਤੇ 12 ਜਿਹੜੇ ਡਰੱਗ ਸਪਲਾਈਅਰ ਉਹ ਕਾਬੂ ਕੀਤੇ ਗਏ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿੱਡੇ ਵੱਡੇ ਵੱਡੇ ਬਾਕਸ ਜਿਹੜੇ ਇਹ ਨਸ਼ੀਲੇ ਪਦਾਰਥ ਜਿਹੜੀਆਂ ਗੋਲੀਆਂ ਕਹਾ ਜਾ ਸਕਦਾ ਹੈ ਵੀ ਉਹ ਬਰਾਮਦ ਹੋਈਆਂ ਨੇ ਪੁਲਿਸ ਵੱਲੋਂ ਇਹ ਬਰਾਮਦ ਕੀਤੀਆਂ ਗਈਆਂ ਨੇ तकरीबन ਦੱਸਿਆ ਜਾ ਰਿਹਾ ਹੈ 15 ਲੱਖ ਤੋਂ ਉੱਪਰ ਜਿਹੜੀਆਂ ਇਹ ਗੋਲੀਆਂ ਸੀ ਤੇ ਇਹਨਾਂ ਦੀ ਕੀਮਤ ਜਿਹੜੀ ਦੱਸੀ ਜਾ ਰਹੀ ਹੈ ਉਹ 52 ਲੱਖ ਰੁਪਏ ਦੇ ਆਸ-ਪਾਸ ਕੀਮਤ ਦੱਸੀ ਜਾ ਰਹੀ ਹੈ ਜਿਹੜੀ ਵੀ ਰਿਕਵਰੀ ਹੋਈ ਹੈ ਆਹ ਸੁਣਦੇ ਹਾਂ ਕੀ ਕਹਿਣਾ ਗੁਰਪ੍ਰੀਤ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦੇਸ਼ ਨਿਰਦੇਸ਼ ਨੇ ਕਿ ਪੰਜਾਬ ਨੂੰ ਆਪਾਂ ਡਰੱਗ ਫ੍ਰੀ ਬਣਾਉਣਾ ਹੈ ਉਹਦੇ ਵਿੱਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਲਗਾਤਾਰ ਸਾਰੀ ਸਾਡੀ ਫੋਰਸ ਸਾਡੇ ਆਫੀਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਰੱਗਸ ਦੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ 'ਚ ਵੀ ਔਰ ਉਸੇ ਲੜੀ ਦੇ ਵਿੱਚ ਅਸੀਂ 12 ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ ਇੰਟਰ ਸਟੇਟ 15.8 ਲੱਖ ਗੋਲੀਆਂ ਫੜੀਆਂ ਗਈਆਂ ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ ਇਹ ਦੋ ਸాల్ਟਸ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰਗ ਅਬਿਊਜ਼ ਵਾਸਤੇ ਉਹਦੇ ਚ ਯੂਜ਼ ਹੁੰਦੀਆਂ ਇਹਦੇ ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਨਾ ਮਿਸਟਰ ਅਬੀਮਨਿਉ ਰਾਣਾ ਸਾਡੇ ਜਿਹੜੇ ਅਮੋਲਕਦੀਪ ਇਨਸਪੈਕਟਰ CIA 1 ਔਰ ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ ਜੇ ਤੁਹਾਨੂੰ ਯਾਦ ਹੋਵੇਗਾ ਇਹ ਮੁਕੱਤਮਾ ਨੰਬਰ 140 4 12 23 ਦਾ ਹੈਗਾ 4th डिसेंबर ਦਾ ਇਹਦੇ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗਸ ਨਾਲ ਫੜਿਆ ਜਿਸ 14500 ਗੋਲੀਆਂ ਫੜੀਆਂ ਗਈਆਂ ਉਹਦੀ ਪੁੱਛਗਿੱਛ ਤੋਂ ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ ਮੇਜਰ ਸਿੰਘ ਇੱਕ ਸੀ ਗਵਿੰਦਵਾਲ ਜੇਲ੍ਹ ਦੇ ਵਿੱਚੋਂ ਉਹਨੂੰ ਅਰੈਸਟ ਕੀਤਾ ਪ੍ਰੋਡਕਸ਼ਨ ਵੰਡ ਤੇ ਲਿਆਇਆ ਹੈ ਉਹਦੇ ਫੋਨ ਵੀ ਅਸੀਂ ਰਿਕਵਰ ਕੀਤਾ ਉਸ ਤੋਂ ਬਾਅਦ ਬਲਜਿੰਦਰ ਸਿੰਘ ਆਕਾਸ਼ ਸੁਰਜੀਤ ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮੁਲਜ਼ਮ ਗੁਰਪ੍ਰੀਤ ਤੇ ਜਿਹੜਾ ਮੇਜਰ ਹੈ ਇਹਦੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇੱਕ ਸਚਿਨ ਕੁਮਾਰ ਹੈਗਾ ਹਾਪੜ ਦਾ ਯੂਪੀ ਦੇ ਵਿੱਚ ਉਹ ਐਲੀਕੇਮ ਫਾਰਮਾ ਨਾਮ ਦੀ ਇੱਕ ਜਾਲੀ ਜਿਹੜੀ ਫਾਰਮਾ ਯੂਨਿਟ ਰਜਿਸਟਰ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਕਰਾਈ ਹੋਈ ਹੈ ਉਹ ਸਪਲਾਈ ਕਰਦਾ ਸੀਗਾ ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ ਮਿਸਟਰ ਡੀਸੀਪੀ ਹਰਪ੍ਰੀਤ ਮਡੇਰ ਸਾਹਿਬ ਵੀ ਇਹਦੀ ਸੁਪਰਵੀਜ਼ਨ ਕਰਦੇ ਰਹੇ ਤੇ ਉਦੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੋਜ ਹੈਗਾ ਉਹ ਵੀ ਯੂਪੀ ਦਾ ਹੀ ਰਹਿਣ ਵਾਲਾ ਹਾਪੜ ਦੇ ਕੋਲ ਦਾ ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ ਉਹ ਯੋਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ ਉਹਦੀ ਪੁੱਛਗਿੱਛ ਤੋਂ ਅੱਗੇ ਚੱਲੇ ਉਨੇ ਸਾਨੂੰ ਅੱਗੇ ਦੱਸਿਆ ਯੋਗੇਸ਼ ਨੇ ਤੇ ਸੱਚੇ ਨੇ ਕਿ ਗਲੌਸ ਫਾਰਮਾਸੋਟਿਕਲਜ਼ ਇੱਕ ਅਹਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ ਜਿੱਥੋਂ ਇਹ ਸਾਰੀ ਇਲੀਗਲ ਜਿਹੜੀ ਸਿੰਥੈਟਿਕ ਡਰੱਗਾਂ ਉਹ ਆ ਰਹੀ ਹੈ ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ ਚ ਫੋਜ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੇਮ ਦੇ ਯੁਗਤੇ ਜਿਹੜੇ ਹਾਪਰ ਤੋਂ ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪਰ ਤੋਂ ਪਹਿਲਾਂ ਇਹ ਆਗਰੇ ਜਾਂਦੀ ਸੀ ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਹ ਚ ਗ੍ਰਿਫਤਾਰ ਕੀਤਾ ਸੀ ਫਿਰ ਆਗਰੇ ਜਾ ਕੇ ਆਪਣੀ ਟੀਮ ਨੇ ਉੱਥੋਂ ਕਰਦੇ ਕਰਦੇ ਫਿਰ ਅਸੀਂ ਏਟੀਐਸ ਗੁਜਰਾਤ ਦੀ ਹੈਲਪ ਲਈ ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ ਲੋਕਲ ਪੁਲਿਸ ਨੇ ਉੱਥੇ ਤੇ ਉੱਥੋਂ ਫਿਰ ਇਹ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸੋਟੀਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ ਉੱਥੇ ਦੋ ਮੁਲਜ਼ਮ ਮਨੀਸ਼ ਤੇ ਇੱਕ ਰੇਖਾ ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਸਟੈਬਲਿਸ਼ ਕੀਤਾ ਸੀ ਜੋ ਮੋਡਲੀ ਪੁੱਛ ਕੇ ਜ ਤੋਂ ਪਤਾ ਲੱਗਿਆ ਕਿ ਦਿੱਲੀ ਬੇਸ ਬੰਦੇ ਸੀਗੇ ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਚਲਾ ਲਿਆ ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ ਡਰੱਗਸ ਤੇ ਰੂਟ ਜਿਹੜਾ ਚੂਜ਼ ਕੀਤਾ ਇੱਕ ਫੋਰਡ ਫਰਮ ਯੂਪੀ ਦੇ ਵਿੱਚ ਹਾਪਰ ਆਗਰਾ ਫਿਰ ਪੰਜਾਬ ਤੋਂ ਇਹ ਨੂੰ ਮੈਂ ਬਹੁਤ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਇੱਕ ਬੜਾ ਵੱਡਾ ਕਾਰਟਲ ਸਮੈਸ਼ ਹੋਇਆ ਡਰੱਗਸ ਦਾ ਤੇ ਇਹਦੇ ਚ ਜਿਹੜੀ ਅਗਲੀ ਪੁੱਛਗਿੱਛ ਹੈ ਉਹ ਅਸੀਂ ਇਹਨਾਂ ਦਾ ਹੁਣ ਰਿਮਾਂਡ ਲਵਾਂਗੇ ਟ੍ਰਾਂਜ਼ਿਟ ਰਿਮਾਂਡ ਤੇ ਉੱਥੋਂ ਲੈ ਕੇ ਆਏ ਆ ਸਾਡੀ ਟੀਮ ਪਹੁੰਚੀ ਹੈ ਤੇ ਹੁਣ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਕਾਰਵਾਈ ਹੋਏਗੀ ਔਰ ਇਹਦੇ ਚ ਨੈਟਵਰਕ ਜਿਹੜਾ ਕਾਫੀ ਵੱਡਾ ਮੈਂ ਸਮਝਦਾ ਬ੍ਰੇਕਅਪ ਕੀਤਾ ਗਿਆ ਇਹਦੇ ਚੋ ਇਹ ਵੀ ਗੱਲ ਪਤਾ ਲੱਗੀ ਹੈ ਡੂਰਿੰਗ ਜਦੋਂ ਸਾਡੀ ਟੀਮ ਉੱਥੇ ਸਰਚ ਕਰ ਰਹੀ ਸੀ ਕਿ ਨਾਰਕੋਡਿਕ ਕੰਟਰੋਲ ਬਿਊਰੋ ਵੱਲੋਂ ਵੀ ਇਹਨਾਂ ਨੂੰ ਕੋਈ ਨੋਟਿਸ ਆਇਆ ਹੋਇਆ ਸੀ ਇਸ ਫਰਮ ਨੂੰ ਸ਼ਾਇਦ ਉਹਨਾਂ ਦੇ ਵੀ ਰਡਾਰ ਤੇ ਸੀ ਪਰ ਆਪਣੀ ਟੀਮ ਪਹਿਲਾਂ ਪਹੁੰਚ ਗਈ ਤੇ ਉਹਨਾਂ ਨੂੰ ਕੋਲ ਸਾਡੇ ਕੋਲ ਬੜੀ ਡਾਇਰੈਕਟ ਐਵੀਡੈਂਸ ਸੀਗੀ ਜਿਸ ਤੋਂ ਇਹ ਵੱਡੀ ਕਾਮਯਾਬੀ ਸਾਨੂੰ ਮਿਲੀ ਹੈ ਔਰ ਇਹਨੂੰ ਅਸੀਂ ਅੱਗੇ ਫਰਦਰ ਵੀ ਆਪਾਂ ਇਨਵੈਸਟੀਗੇਟ ਕਰਾਂਗੇ ਔਰ ਇਸ ਗੱਲ ਤੇ ਸਾਰੇ ਆਪਾਂ ਵਚਨਬੱਧ ਆ ਕਿ ਅਸੀਂ ਆਪਣੀ ਪੰਜਾਬ ਸਟੇਟ ਨੂੰ ਅਮਨਸਰ ਕਮਿਸ਼ਨਰੇਟ ਦੀ ਪੁਲਿਸ ਨੇ ਸਾਰੇ ਆਫਸਰਾਂ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ ਜਿਹੜਾ ਦਿਨ ਰਾਤ ਨਹੀਂ ਦੇਖਿਆ ਸਾਰੀ-ਸਾਰੀ ਰਾਤ ਟਰੈਵਲ ਕੀਤਾ ਇਹੋ ਜਿਹੇ ਮੌਸਮ ਦੇ ਵਿੱਚ ਔਰ ਉੱਥੇ ਜਾ ਕੇ ਐਡੀ ਵੱਡੀ ਇਹ ਕਾਮਯਾਬੀ ਨੂੰ ਅੰਜਾਮ ਦਿੱਤੀ। ਸਰ ਕਿੰਨੀਆਂ ਉਤਾਰੀਆਂ ਦੇ ਵਿੱਚ ਹੋਈਆਂ ਨੇ? 12 ਲੋਕ ਮੈਂ ਤੁਹਾਨੂੰ ਦੱਸਿਆ ਜੀ 12 ਸਮਗਲਰ ਫੜੇ ਨੇ ਵੱਖ-ਵੱਖ ਜਗ੍ਹਾ ਤੋਂ ਪੰਜਾਬ, ਯੂਪੀ, ਗੁਜਰਾਤ। ਭੁੱਲ ਸਰ ਇਹ ਜਿਹੜੀ ਇੱਕ ਤੇ ਉੱਥੇ ਕੇਸ ਦੀ ਆੜ ਦੇ ਵਿੱਚ ਇਹ ਬਣਾ ਰਹੇ ਸੀਗੇ ਕਿ ਕਿਹੜੀ ਦਵਾਈ ਹੈ ਬਣਾ ਰਹੇ ਸੀ ਜਿਸ ਦੀ ਆੜ ਦੇ ਵਿੱਚ ਇਹ ਅੰਦਰਖਾਤੀ ਦਵਾਈ ਬਣਾ ਰਹੇ ਸਨ ਕਿ ਕਿੰਨੇ ਚਿਰ ਤੋਂ ਉੱਥੇ ਇਹ ਕੰਮ ਕਰ ਰਹੇ ਸੀ। ਤਕਰੀਬਨ 2 2-3 ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਬੇਸਿਕਲੀ ਇਹ ਇੱਕ ਲਿਊਕ੍ਰੇਟਿਵ ਬਿਜ਼ਨਸ ਬਣ ਜਾਂਦਾ ਜੀ ਜਦੋਂ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਂਦੇ ਹਮੇਸ਼ਾ ਲੋਰ ਹੋ ਜਾਂਦਾ ਆਦਮੀ ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਲਡ ਫਰਮਸ ਬਣਾ ਲੀਆਂ ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਆ ਸੇਫ ਆ ਉੱਥੇ ਤੱਕ ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ ਸੀਕ੍ਰੀਟ ਮੀਟਿੰਗਸ ਕਿ ਐਸੀ ਤੁਹਾਨੂੰ ਸਪਲਾਈ ਕਰਾਂਗੇ ਪੰਜਾਬ ਦੇ ਵਿੱਚ ਥੋੜੀ ਸਟ੍ਰਿੰਜੈਂਟ ਲਾਜ਼ ਕਰਕੇ ਇਹ ਵੀ ਸਾਨੂੰ ਜਿਹੜੇ ਡਰਗ ਕੰਟਰੋਲਰ ਤੇ ਡਰਗ ਇਨਸਪੈਕਟਰ ਅਸੀਂ ਇਥੋਂ ਨਾਲ ਲੈ ਕੇ ਗਏ ਸੀ ਮੈ ਉਹ ਵੀ ਜ਼ਰੂਰ ਮੈਂਸ਼ਨ ਕਰਨਾ ਚਾਹੀਦਾ ਇਸ ਤੇ ਚਾਹਾਂਗਾ ਕਿ ਡਰਗ ਕੰਟਰੋਲਰ ਪੰਜਾਬ ਔਰ ਡਾਕਟਰ ਤਿਰਖਾ ਜਿਹੜੇ ਉਹਨਾਂ ਦੇ ਆਈਐਸ ਅਫਸਰ ਨੇ ਸਾਡੇ ਉਹਨਾਂ ਨੇ ਬੜਾ ਸਾਡਾ ਸਪੋਰਟ ਦਿੱਤੀ ਔਰ ਨਾਲ ਸਾਡੀ ਟੀਮ ਹੋ ਗਈ ਕਿਉਂਕਿ ਟੈਕਨੀਕਲੀ ਉਹ ਸਾਰੀ ਅਸਿਸਟ ਕਰਦੇ ਰਹੀ ਟੀਮ ਨੂੰ ਉਹਨਾਂ ਨੇ ਇਹ ਗੱਲ ਦੱਸੀ ਕਿ ਪੰਜਾਬ ਦੇ ਵਿੱਚ ਕੁਝ ਇਨਸਟਰਕਸ਼ਨਸ ਤੇ ਕੁਝ ਜਿਹੜੀਆਂ ਲਾਈਸੈਂਸ ਦੀਆਂ ਸ਼ਰਤਾਂ ਨੇ ਉਹ ਕਾਫੀ ਸਟ੍ਰਿੰਜੈਂਟ ਕਰ ਦਿੱਤੀਆਂ ਗਈਆਂ। ਉਸੇ ਗੱਲ ਤੋਂ ਇਹ ਆਪਾਂ ਨੇ ਗੱਲ ਸਾਹਮਣੇ ਆਈ ਹੈ ਕਿ ਵਾਇਆ ਯੂਪੀ ਰੂਟ ਇੱਕ ਫੋਰਡ ਫਰਮ ਲਾ ਕੇ ਤੇ ਉੱਥੋਂ ਘੁਮਾ ਕੇ ਪੰਜਾਬ 'ਚ ਆ ਰਹੀ ਸੀ। ਸਰ ਇਹਨਾਂ ਦੀ ਸਪਲਾਈ ਜਿਹੜੀ ਹੁੰਦੀ ਆ ਐ ਬਾਈ ਰੋਡ ਹੁੰਦੀ ਸੀ ਜਾਂ ਦਵਾਈਆਂ ਤੌਰ ਤੇ ਭੇਜਦੇ ਸੀ ਬਾਈ ਟ੍ਰੇਨ ਕਿੰਨਾ ਭੇਜਦੇ? ਦੇਖੋ ਇਹਨਾਂ ਦਾ ਜੋ ਮੋਡਸ ਪ੍ਰੈਂਡ ਹੀ ਸਾਹਮਣੇ ਆਇਆ ਇਹ ਕੋਰੀਅਰ ਕਰਦੇ ਸੀਗੇ। ਕੋਰੀਅਰ ਕਰਕੇ ਪਹਿਲਾਂ ਹੱਪਰ ਜਾਂਦੀ ਸੀ ਪਪਰੜਾ ਆਗਰੇ ਜਾਂ ਛੱਡਿਆ ਹੁੰਦਾ ਸੀ ਗੱਡੀ 'ਚ ਜਾਂ ਕਈ ਵਾਰ ਉਹ ਵੀ ਕੋਰੀਅਰ ਕਰ ਦਿੰਦਾ ਸੀ ਫਿਰ ਉਸ ਤੋਂ ਬਾਅਦ ਪੰਜਾਬ 'ਚ ਡਿਫਰੈਂਟ ਡਿਫਰੈਂਟ ਮੈਥਡਸ ਨਾ ਹੁੰਦੇ ਨੇ ਕਦੇ ਕੋਰੀਅਰ ਵੀ ਆਇਆ ਕੁਝ ਟ੍ਰੇਨ 'ਚ ਵੀ ਆਇਆ ਲੋਕ ਉਹ ਸਾਰਾ ਡਿਫਰੈਂਟ ਦਵਾਈਆਂ ਜਿਹੜੇ ਤੋਂ ਸਾਡੇ ਐਸਟਾ ਐਸਟਾ ਸਾਰੇ ਮੋਲ ਵਿੱਚ ਜਿਹੜੀਆਂ ਦਵਾਈਆਂ ਵਾਲੀ ਦੁਕਾਨਾਂ ਕਿੰਨੀਆਂ ਜਿੰਵੋਲ ਹੋਣ ਗਈ ਅੱਜ ਤੇ ਸਪਲਾਈ ਦਿੰਦੇ ਨੇ ਦੇਖੋ ਉਹ ਹੋਣਾ ਸੀ ਜਿਹੜਾ ਗਰਾਉਂਡ ਵਰਕ ਪਹਿਲਾਂ ਉਹਨਾਂ ਤੋਂ ਕੀਤਾ ਸੀਗਾ ਬੇਸਿਕਲੀ ਇਹ ਦਵਾਈਆਂ ਵਾਲੀ ਦੁਕਾਨ ਦਾ ਬਹੁਤਾ ਰੋਲ ਨਹੀਂ ਇੱਥੇ ਅਜੇ ਤੱਕ ਆਇਆ ਸੀਗਾ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਜਦੋਂ ਪਹਿਲਾਂ ਇੱਥੇ ਲੋਕ ਫੜੇ ਸੀਗੇ ਇੰਡੀਵਿਜੂਅਲ ਬੰਦੇ ਸੀ ਇੱਕ ਗੈਂਗ ਬਣਾ ਕੇ ਸਪਲਾਈ ਕਰ ਰਹੇ ਸੀਗੇ ਥਰੂ देयर ओन ਚੈਨਲਸ ਉਹ ਸਾਰੇ ਸਮੈਸ਼ ਕੀਤੇ ਤਾਂ ਹੀ 12 ਬੰਦੇ ਫੜੇ ਗਏ ਵੱਖਰੇ ਵੱਖਰੇ ਉਹ ਦਵਾਈਆਂ ਵਾਲਾ ਜਿਹੜਾ ਹੈਗਾ ਉਹ ਸੀ ਡਰੱਗ ਵਾਲੀ ਟੀਮ ਨਾਲ ਲੈਟ ਕੇ ਹੁਣ ਅੰਮ੍ਰਿਤਸਰ ਲੈਵਲ ਤੇ ਜਿਹੜੀ ਲੋਕਲ ਸਾਡਾ ਕੋਈ ਵੀ ਰਹਿੰਦਾ ਹੈ ਲੂਜ਼ ਐਂਡ ਇਨਵੈਸਟੀਗੇਸ਼ਨ ਦਾ ਉਹਨੂੰ ਸਾਰਾ ਸਾਫ਼ ਕਰਾਂਗੇ ਜੇਲ੍ਹ ਦੇ ਵਿੱਚੋਂ ਜਿਹੜੇ ਦੋ ਤੁਸੀਂ ਲਿਆਂਦੇ ਨੇ ਜੇਲ੍ਹ ਦੇ ਵਿੱਚੋਂ इजीली ऑपरेट ਕਰੀ ਜਾ ਰਹੇ ਸੀਗੇ ਨਹੀਂ ਨਹੀਂ ਦੇਖੋ ਇਹ ਯੋਗੇਸ਼ ਕੁਮਾਰ ਫੜੇ ਜਿਹੜਾ ਮੈਂ ਤੁਹਾਨੂੰ ਦੱਸਿਆ ਫੜਿਆ ਮਾਨਸਾ ਜੇਲ੍ਹ ਜਿਹੜਾ ਲੋਜ ਸੀ ਫਰੇਅਰ ਫਸਿੰਥੈਟਿਕ ਡਰਗਸ ਸੀਗਾ ਜੀ ਉਸਦੇ ਬਾਅਦ ਉੱਥੇ ਕਿਤੇ ਇਹਨੇ ਜਾ ਕੇ ਕੋਈ ਨਾ ਕੋਈ ਆਪਣਾ ਸੋਰਸ ਬਣਾ ਕੇ ਇੱਕ ਫੋਨ ਦੀ ਅਵੇਲੇਬਿਲਟੀ ਨਾਲ ਇਹ ਕੰਮ ਚਲਾਇਆ ਕਿਉਂਕਿ ਉਹਦਾ ਉੱਥੇ ਪੁਰਾਣਾ ਲਿੰਕ ਤਾਂ ਸੀਗਾ ਹੀ ਸੋ ਉਹ ਵੀ ਨਾਲ ਸਾਰਾ ਨੈਟਵਰਕ ਸਮੈਸ਼ ਹੋਇਆ ਸਰ ਹੈਰੋਇਨ ਜਿਹੜੀ ਜਲਦਾ ਹੁੰਦੀ ਆ ਉਹਦੇ ਵਿੱਚ ਜਿਆਦਾ ਸੁਣਨ ਨੂੰ ਮਿਲਦਾ ਕਿ ਇਸ ਤਰ੍ਹਾਂ ਦੀ ਜਿਹੜੀ ਦਵਾਈਆਂ ਹੁੰਦੀਆਂ ਉਹ ਪੀਸ ਕਿਉਂ ਵਿੱਚ ਉਹਦੇ ਜਿਆਦਾ ਬढ़ावा ਕਰਨ ਵਾਲੀ ਉਹ ਨਾਲ ਗੋਰੀਆਂ ਕੱਟ ਕੀ ਇਸ ਤਰ੍ਹਾਂ ਦਾ ਵੀ ਇਹਦਾ ਕੋਈ ਕੰਮ ਹੈਗਾ ਨਹੀਂ ਅਜੇ ਤੱਕ ਕੋਈ ਹਿਰੋਇਨ ਦੇ ਵਿੱਚ ਮਿਕਸਿੰਗ ਵਾਲੀ ਕੋਈ ਗੱਲ ਨਹੀਂ ਇਹ ਤੇ ਸਿੰਥੈਟਿਕ ਡਰਗ ਦਾ ਨੈਰੋਲ ਸੇਲ ਹੈ ਉਹਕੇ ਇਹਦਾ ਕਿੱਕ ਮਿਲਦੀ ਆ ਤੁਹਾਨੂੰ ਪਤਾ ਹਰ ਤਰ੍ਹਾਂ ਦਾ ਨਸ਼ਾ ਬਟ ਸਿੰਥੈਟਿਕ ਡਰਗ ਆਲਸੋ ਇਜ਼ ਅ ਵੈਰੀ ਫੈਟਲ ਕਾਈਂਡ ਆਫ ਜੇ ਤੇ ਜਿਆਦਾ ਇਨਾ ਚਲਦੀ ਹੈ ਤਾਂ ਬੋਡੀ ਨੂੰ ਬੜਾ ਹਾਰਮਫੁਲ ਹੈਗਾ ਸਰ ਇੱਕ ਇੱਕ ਮਿੰਟ ਸਰ ਜਦੋਂ ਇੱਥੇ ਭੈਣ ਜੀ ਲక్ష్ਮੀਕੰਨਾ ਚਾਹ ਹੈਲਥ ਮੰਤਰੀ ਸੀ 2004 ਦੀ ਗੱਲ ਹੈ ਲੱਗ ਕੇ ਜਾ ਕੇ ਉਹਨਾਂ ਸਿੰਥੈਟਿਕ ਡਰਗ ਦਾ ਇੱਕ ਨੱਥ ਪਾਈ ਸੀ ਕਲੋਂ ਕੀ ਵਜਾਏਗੀ ਪੰਜਾਬ 'ਚ ਜੇ ਅਗਰ ਹਥਿਆਰਾਂ ਦੀ ਸਪਲਾਈ ਮਿਰਠ ਤੋਂ ਹੋ ਰਹੀ ਹੈ ਨਿਸ਼ਚਿਤਲੀ ਦਬਾਵਾਂ ਦੇ ਸਪਲਾਈ ਹੱਬ ਤੋਂ ਹੋ ਰਹੀ ਹੈ ਤਾਂ ਯੂਪੀ ਦਾ ਜਿੰਨੇ ਵੀ ਕ੍ਰਾਈਮਨਲ ਹੈ ਕਿ ਉਹ ਪੰਜਾਬ ਪੂਛ ਕਰ ਰਹੇ ਨੇ ਜਾਂ ਪੰਜਾਬ ਦੇ ਨੈਟਵਰਕ ਵਧਾ ਰਹੇ ਨੇ ਕਿਉਂਕਿ ਯੋਗੀ ਸਰਕਾਰ ਦੇ ਆਉਣ ਤੋਂ ਬਾਅਦ ਲੋਕੀ ਕਹਿੰਦੇ ਨੇ ਕਿ ਉੱਥੇ ਕਾਨੂੰਨੀ ਵਿਵਸਥਾ ਵਧੀਆ ਪਰ ਆਪਣੇ ਪੰਜਾਬ ਦੀ ਵੀ ਵਧੀਆ ਗਈ ਕਾਨੂੰਨੀ ਵਿਵਸਥਾ ਪਰ ਇਹ ਭੰਦ ਬਾਰੇ ਨੇ ਦੇਖੋ ਬੜੀ ਸਿੰਪਲ ਗੱਲ ਹੈ ਮੈਨੂੰ ਇਹ ਗੱਲ ਦਾ ਜਵਾਬ ਦੇਣ ਦੀ ਭਾਈ ਸਾਹਿਬ ਲੋੜ ਨਹੀਂ ਤੁਹਾਨੂੰ ਇਹ ਗੱਲ ਕਲੀਅਰ ਪਤਾ ਲੱਗਦੀ ਪੰਜਾਬ ਦੀ ਪੁਲਿਸ ਜਾ ਕੇ ਯੂਪੀ 'ਚ ਨੈਟਵਰਕ ਤੋੜ ਰਹੀ ਹੈ ਯੂਪੀ ਦੇ ਬ ਉਹ ਮੇਰਾ ਇਹ ਆਨਸਰ ਬੜਾ ਕਲੀਅਰ ਹੀ ਹੋ ਜਾਂਦਾ ਸਪਸ਼ਟ ਸਰ ਜੀ ਕੀਮਤ ਲਈ ਹੈ ਐ ਕਿ ਜਿਹੜੀ ਜਿਹੜੀ ਖੇਪ ਪਈ ਹੈ ਦੀ ਕਿੰਨੀ ਕੀਮਤ ਹੈ ਤੇ ਹੋਰ ਕਿਸ ਕਿਸ ਦੀ ਦੇਖੋ ਅਸੀਂ ਵੈਸੇ ਦੇਖੀ ਨਹੀਂ ਹੈ ਹਾਂ ਜੀ 52 ਲੱਖਸ ਦੱਸ ਰਹੇ ਜੋ ਡਰਗ ਇਨਸਪੈਕਟਰ ਨੇ ਦੱਸੀ ਹੈ ਕਿ ਡਿਫਰੈਂਟ ਡਿਫਰੈਂਟ ਬਾਕਸਸ ਨੇ ਡਿਫਰੈਂਟ ਡਿਫਰੈਂਟ ਸాల్ਟਸ ਨੇ ਪਰ ਓਵਰ ਆਲ ਦੋਨੇ ਸాల్ਟ ਨੇ ਨਾ ਨਾਮ ਡਿਫਰੈਂਟ ਦਿੱਤੇਗੇ ਨਹੀਂ ਬੜਾ ਇੱਕ ਹੋਰ ਨਵੀਂ ਚੀਜ਼ ਆਈ ਹੈ ਕਿ ਸాల్ਟ ਦਾ ਨਾਮ ਥੋੜਾ ਡਿਫਰੈਂਟ ਕਰਤਾ ਟਰੇਡਮਾਰਕ ਚੇਂਜ ਕਰ ਲਿਆ ਜਸਟ ਟੂ ਰੀਸੀਵ ਦੀ ਇਨਫੋਰਸਮੈਂਟ ਏਜੰਸੀ ਜਿਹੜਾ ਐਡੀਐਸ ਦਾ ਤੁਸੀਂ ਸਹਿਯੋਗ ਲਿਆ ਜਿਵੇਂ ਪੰਜਾਬ ਦੇ ਵਿੱਚ ਕਾਨੂੰਨ ਤੁਸੀਂ ਕਹਿੰਿਆ ਕਿ ਬੜੇ ਸਖਤ ਸੀਗੇ ਨਹੀਂ ਕਰ ਸਕੇ ਇਸ ਦਾ ਮਤਲਬ ਹੈ ਕਿ ਗੁਜਰਾਤ ਦੇ ਵਿੱਚ ਨਾ ਹੋਰ ਵੀ ਇਸ ਤਰ੍ਹਾਂ ਦੇ ਹੋ ਸਕਦੇ ਨੇ ਯੂਨਿਟ ਨੇ ਰਿਜ਼ਰਵਾ ਕੇ ਇਸ ਨਾਲ ਦਾ ਕੰਮ ਸੈਕੰਡ ਐਡੀਐਸ ਜਿਹੜੀ ਸੀ ਤੁਹਾਨੂੰ ਸਹਿਯੋਗੀ ਤਾਂ ਉਹਨਾਂ ਨੇ ਕਦੀ ਇਸ ਵੱਲ ਧਿਆਨ ਨਹੀਂ ਦਿੱਤਾ ਨਹੀਂ ਨਹੀਂ ਦੇਖੋ ਆਪਾਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ ਪਰ ਸਾਡੀ ਟੀਮ ਨੇ ਜਰੂਰ ਦੱਸਿਆ ਕਿ ਉੱਥੇ ਵੀ ਇਹਨਾਂ ਦੀ ਸਰਚ ਹੋਈ ਸੀ ਦੋ ਦਿਨ ਪਹਿਲਾਂ ਓਕੇ ਔਰ ਐਨਸੀਬੀ ਦਾ ਨੋਟਿਸ ਗਿਆ ਹੋਇਆ ਸੀਗਾ ਨੈਸ਼ਨਲ ਨਾਰਕੋਟਿਕ ਜਿਹੜਾ ਸਾਡਾ ਕੰਟਰੋਲ ਬਿਊਰੋ ਹੈਗੀ ਆ ਉਹ ਨੈਸ਼ਨਲ ਏਜੰਸੀ ਹੈ ਸੋ ਦੇਖੋ ਉਹ ਚੀਜ਼ਾਂ ਤਾਂ ਰਡਾਰ ਤੇ ਆ ਹੀ ਜਾਂਦੀਆਂ ਇਹ ਆਪਾਂ ਇਨਵੈਸਟੀਗੇਸ਼ਨ ਉਹਨਾਂ ਤੋਂ ਪਹਿਲਾਂ ਪਹੁੰਚ ਗਏ ਬਟ ਡੈਫੀਨਿਟਲੀ ਉਹਨਾਂ ਦੇ ਵੀ ਰਡਾਰ ਤੇ ਸੀ ਐਂਡ ਮੇਰੇ ਖਿਆਲ ਕੋਈ ਵੀ ਇਹੋ ਜੀ ਚੀਜ਼ ਚ ਨਹੀਂ ਮਤਲਬ ਇਹੋ ਜਿਹੀ ਕਿਨਾਰਾ ਕਰਨਾ ਕੀ ਹੁੰਦਾ ਕਿ ਬਹੁਤ ਜ਼ਿਆਦਾ ਕਈ ਵਾਰੀ ਕੇਸ ਜਿਹੜਾ ਬਹੁਤ ਸਟਰੋਂਗਲੀ ਫੋਟਾ ਬਣਾ ਕਰਨ ਲੋਕ ਜਿਹੜੇ ਨਹੀਂ ਬਚ ਜਾਂਦੇ ਜ਼ਮਾਨਤ ਤੇ ਰਿਹਾ ਹੋ ਜਾਂਦੇ ਆ ਫਿਰ ਨੈਚੁਰਲ ਗੱਲ ਆ ਉਹਨਾਂ ਨੇ ਉਹੀ ਦੁਬਾਰਾ ਜਿਹੜਾ ਉਹ ਕੰਮ ਕਰਦਾ ਦੂਸਰਾ ਕੀ ਕਹਿੰਦਾ ਐਡਰੈਸ ਤੇ ਆਪਣੇ ਆਪਣੀ ਗੱਲ ਦੇਖੋ ਭਾਈ ਸਾਹਿਬ ਗੱਲ ਬੜੀ ਸਿੰਪਲ ਹੈ ਅਸੀਂ ਤਾਂ ਬੜਾ ਹੁਣ ਪੈਰਵੀ ਦੇ ਉੱਤੇ ਵੀ ਬੜਾ ਜ਼ੋਰ ਫੋਕਸ ਦਿੱਤਾ ਹੋਇਆ ਹੈ ਤੁਹਾਡਾ ਸਪੈਸ਼ਲਿਸਟ ਪੈਰਵੀ ਸੈੱਲ ਹੈ ਡੀਜੀਪੀ ਸਾਹਿਬ ਨੇ ਸਾਰੇ ਪੰਜਾਬ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਬਣਾਇਆ ਗਿਆ ਜਿਹਦੀ ਕਮੋਨਿਟਰਿੰਗ ਆਪਣੇ ਡਿਸਟ੍ਰਿਕਟ ਪੁਲਿਸ ਚੀਫ ਦੇ ਲੈਵਲ ਤੇ ਹੁੰਦੀ ਹੈ ਮੈਨੂੰ ਨਹੀਂ ਲੱਗਦਾ ਕੋਈ ਇਹੋ ਜੀ ਗੱਲ ਹੋਊਗੀ ਔਰ ਜਿਹੜੇ ਇਹੋ ਜਿਹੇ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਨੇ ਇਹਨਾਂ ਨੂੰ ਤਾਂ ਬੜਾ ਕਿਉਂਕਿ ਸਾਰਾ ਤੁਹਾਨੂੰ ਮੈਂ ਦੱਸਿਆ ਕਿ ਡਰੱਗ ਇਨਸਪੈ ਹਾਜ਼ਰੀ ਦੇ ਵਿੱਚ ਇਹ ਰਿਕਵਰੀਆਂ ਹੋਈਆਂ ਇਟ ਇਜ਼ ਅ ਵੈਰੀ ਫੂਲ ਪ੍ਰੂਫ ਕੇਸ ਔਰ ਉੱਥੇ ਲੋਕਲ ਜੱਜ ਸਾਹਿਬ ਦੇ ਪਹਿਲਾਂ ਅਲਾਕਾ ਮੈਜਿਸਟ੍ਰੇਟ ਦੇ ਫਿਰ ਉਹਨੇ ਕਿਹਾ ਏ ਸੀ ਜੀ ਐਮ ਦੇ ਜਾਓ ਸਾਰੀ ਜਗਾ ਗੁਜਰਾਤ ਵੀ ਔਨ ਰਿਕਾਰਡ ਲਿਆ ਕੇ ਆਪਾਂ ਸਾਰੀ ਇਹ ਚੀਜ਼ ਲੈ ਕੇ ਆਏ ਆਈ ਥਿੰਕ ਇਹ ਬੜਾ ਵਧੀਆ ਕੇਸ ਹੈਗਾ ਆਪਣਾ ਐਵੀਡੈਂਸ ਵਾਈਜ਼ ਐਂਡ ਅਸੀਂ ਇਹਨੂੰ ਤਵਕਕ ਕਰ ਰਹੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਆਪਾਂ ਕਨਵਿਕਸ਼ਨ ਵੱਲ ਲੈ ਕੇ ਜਾਏ ਪ੍ਰੋਵੀਜ਼ਨ ਮੈਂ ਕਹਿੰਦਾ ਸਜ਼ਾ ਤੋਂ ਬਾਅਦ ਜਿਹੜੀ ਜਿਹੜੀ ਕਨਵਿਕਸ਼ਨ ਦੀ ਜਿਹੜੀ ਪ੍ਰਵੀਜ਼ਨ ਹੈ ਉਹ ਸਜ਼ਾ ਤਾਂ ਇਹਦੇ ਚ ਆਪਣੇ ਮੈਂ ਹੁਣ ਇੱਕਦਮ ਇਹਨੂੰ ਆਫੈਂਡ ਯਾਦ ਨਹੀਂ ਪਰ ਐਨਡੀपीएस ਦੇ ਸਿੰਥੈਟਿਕ ਡਰੱਗਸ ਦੀ ਕਮਰਸ਼ੀਅਲ ਕੁਆंटਿਟੀ ਹੈ ਉਹਦੀ ਸਜ਼ਾ ਤਾਂ ਮੈਕਸਿਮਮ ਹੀ ਹੈ ਐਨਡੀपीएस ਦੀ ਕਿੰਨਾ ਟਾਈਮ ਟੀਮ ਨੂੰ ਕਿੰਨਾ ਟਾਈਮ ਲੱਗਾ ਇਸ ਵੱਡੀ ਸਫਲਤਾ ਨੂੰ ਲੈ ਕੇ ਕਿੰਨੇ ਦਿਨ ਆਪਾਂ ਰੁੱਲਦੇ ਰਹੇ ਜੀ ਤੁਸੀਂ ਦੇਖੋ ਨਹੀਂ ਰੁੱਲਦੇ ਨਹੀਂ ਰਹੇ ਜੀ ਅਸੀਂ ਪ੍ਰੋਫੈਸ਼ਨਲੀ ਉਤਸ਼ਾਹ ਨਾਲ ਕੰਮ ਕਰਦੇ ਰਹੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਔਰ ਅੰਮ੍ਰਿਤਸਰ ਦੇ ਵਾਸਤੇ ਇੱਕ ਆਪਣੇ ਜਿਹੜੀ ਹੈ ਅਚੀਵਮੈਂਟ ਕਰਕੇ ਲਿਆਉਣੀ ਹੈ ਪੁਲਿਸ ਵਾਸਤੇ 4 ਤਰੀਕ 4 ਦਸੰਬਰ ਨੂੰ ਕੇਸ ਦਰਜ ਹੁੰਦਾ ਔਰ ਉਹਦੀ ਇਨਵੈਸਟੀਗੇਸ਼ਨ ਅੱਜ ਆਪਾਂ 24 ਤਰੀਕ ਦੇ ਵਿੱਚ ਬੈਠੇ ਆ ਤੋ ਇਹ ਸਾਰੀ ਮੈਂ ਟੀਮ ਨੂੰ ਬਿਲੀ ਮੁਬਾਰਕਬਾਦ ਸਰਖੇ ਬਹੁਤ ਵਧੀਆ ਭਾਰਾ ਜਾਨੀ ਇਫਤਾਰ ਦੀ ਵਿਦਿਧੀ ਜਾਂ ਹੋਰ ਖਲਾਸੀ ਹੋ ਸਕਦੀ ਨਹੀਂ ਉਹ ਲੋਗ ਇਫਤਾਰ ਹੋ ਸਕਦੇ ਨਹੀਂ ਕਿ ਨਹੀਂ ਦੇ ਚੁਸਦੇ ਦੇਖੋ ਪੈਸਾ ਲਿਤਾ ਹੈ ਹੀ ਮੈਂ ਤੁਹਾਨੂੰ ਦੱਸਿਆ ਛੋਟੇ ਛੋਟੇ ਕੜੀ ਲੱਗਦੇ ਟਾਈਮ ਲੱਗ ਜਾਂਦਾ ਜਿੱਦਾਂ ਤੁਸੀਂ ਇਹ ਚੀ ਦੇਖਿਆ ਹੁਣ ਜੇ 4 ਦਸੰਬਰ ਨੂੰ ਆਪਾਂ ਚੁੱਪ ਕਰਕੇ ਬੈਠ ਜਾਂਦੇ ਕਿ ਜੀ ਅਸੀਂ ਫੜ ਲੈ 4000 ਉਹ ਵੀ ਕਮਰਸ਼ੀਅਲ ਹੀ ਹੈ ਤਾ ਅਸੀਂ ਉੱਥੇ ਰੁਕ ਜਾਂਦੇ ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਇੰਨੇ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤੇ ਆ ਅੰਮੋਈ ਮੰਨੀ ਉਰਾਨਾ ਜੀ ਨੇ ਅਮੋਲਕ ਦੀਪੇ ਦਿਨ ਰਾਤ ਲੱਗੇ ਰਹੀ ਸਾਰੀ ਟੀਮ ਸਰ ਇਹ ਅੰਮ੍ਰਿਤਸਰ ਪੰਜਾਬ ਦੇ ਵਿੱਚ ਹੀ ਸਪਲਾਈ ਕਰਦੇ ਸੀ ਜਾਂ ਥਰੋਅਆਊਟ ਇੰਡੀਆ ਜਾਂ ਕਿਸੇ ਹੋਰ ਬਸੇ ਇਹ ਲੱਗਾ ਪਤਾ ਕਿ ਸਿਰਫ ਪੰਜਾਬ ਵਿੱਚ ਹੀ ਨਹੀਂ ਨਹੀਂ ਅਜੇ ਤੱਕ ਦੇਖੋ ਅੰਮ੍ਰਿਤਸਰ ਦਾ ਤੇ ਤਰਨਤਾਰਨ ਵਾਲਾ ਐਂਗਲ ਆਪਣਾ ਪੰਜਾਬ 'ਚ ਆਇਆ ਮਾਨਸਰ ਜੇਲ੍ਹ ਵਾਲਾ ਤੁਹਾਨੂੰ ਦੱਸ ਦਿੱਤਾ ਉਹਨੂੰ ਅਸੀਂ ਸਾਰਾ ਹੁਣ ਡੀਪਲੀ ਇਨਵੈਸਟੀਗੇਟ ਕਰਾਂਗੇ ਕਿਉਂਕਿ ਟੀਮ ਨੂੰ ਟਾਈਮ ਬੜਾ ਲੱਗਿਆ ਟਰੈਵ ऑन रिकॉर्ड ਲਿਹਾਣੀ ਐਵਿਡੈਂਸਸ ਉਹ ਸਾਰਾ ਟਾਈਮ ਲੱਗ ਜਾਂਦਾ ਹੁਣ ਇਹਨੂੰ ਅਸੀਂ ਬੈਠ ਕੇ ਆਰਾਮ ਨਾਲ ਰਿਮਾਂਡ ਦੇ ਵਿੱਚ ਇਹਨਾਂ ਦਾ ਸਾਰਾ ਅਗੇ ਜਿਹੜਾ ਲਿੰਕੇਜਸ ਉਹ ਡਵੈਲਪ ਕਰਾਂ ਸਰ ਇਤੋਂ ਬੜਾ ਥੋੜਾ ਜਿਆਦਾ ਡਿਸਟਰਬ ਹੈ ਟ੍ਰੈਫਿਕ ਦਾ ਬਹੁਤ ਕਿਉਂਕਿ ਰੀਗੋ ਬ੍ਰਿਜ 2 ਸਾਲ ਵਾਸਤੇ ਜੀ ਬੰਦ ਹੋ ਗਿਆ ਹੈ ਤੇ ਟ੍ਰੈਫਿਕ ਦਾ ਜਾਮ ਜਿਹੜਾ ਚਾਰੇ ਪਾਸੇ ਹਾਲੇ ਕਿ ਪੁਲਿਸ ਲੱਗੀ ਹੋਈ ਹੈ ਚਾਰੇ ਪਾਸੇ